ਫਿਰ ਆਪਣੇ ਸਿਰ 'ਚ ਮਾਰ ਗਿਆ, ਕਹਿੰਦਾ ਉਹ ਢੋ- ਉਹ ਢੋਣ ਗਈ ਆ ਉੱਪਰੋਂ, ਕਹਿੰਦੀ ਵੀਰੇ ਤਾਲਾ ਨਾ ਤੋੜੋ।
ਉੱਤੋਂ ਦੀ ਕਹਿੰਦਾ ਮੇਰੇ ਸਿਰ 'ਚ ਵੱਜ ਗਿਆ। ਉੱਤੋਂ ਦੀ ਮੇਰੇ ਕਮੀਜ਼ ਨੂੰ ਹੱਥ ਪਾ ਲਿਆ ਇਹਨੇ। ਅੱਚ।
ਫਾਲਤੂ ਨਹੀਂ ਬੋਲਣਾ, ਫਾਲਤੂ ਗੱਲ ਹੀ ਕਰਨੀ।
ਚੱਲ ਚੁੱਪ ਕਰ ਜਾ। ਵੀਰ ਜੀ, ਤੁਸੀਂ ਉਹਨਾਂ ਨੂੰ ਤਾਂ ਸਮਝਾਇਆ ਨਹੀਂ।
ਉਹਨਾਂ ਨੂੰ ਤਾਂ ਭਾਜੀ ਤੁਸੀਂ ਕਿਹਾ ਨੀ ਗਾ ਫਾਲਤੂ ਗੱਲ ਨਹੀਂ ਕਰਨੀ।
ਗੱਲ ਕਰਦਾ ਫਾਲਤੂ।
ਇੱਕ ਮਿੰਟ, ਹੁਣ ਤੁਸੀਂ ਕਹਿ ਰਹੇ ਹੋ ਫਾਲਤੂ ਗੱਲ ਗਲੀ ਵੀਰੇ।
ਕੋਰਟ ਦੇ ਆਰਡਰ ਦਿਖਾਓ, ਕਿਹੜੇ ਆਰਡਰ ਦਿਖਾਓ ਤੁਸੀਂ, ਕਿਹੜੇ ਬੇਸ ਤੇ ਤਾਲਾ ਮਾਰਿਆ ਉਹਨੂੰ?
ਕੋਈ ਨਾ, ਸਭ ਕੁਝ ਮਿਲ ਜੂਗਾ ਸਰ, ਸਭ ਕੁਝ ਮਿਲ ਜੂ, ਸਾਰਾ ਕੁਝ ਦਿਖ ਜੂਗਾ।
ਤਾਲਾ ਤਾਲਾ ਦਿਖਾਓ, ਕਿਹੜੇ ਬੇਸ ਤੇ ਮਾਰਿਆ ਤੁਸੀਂ?
ਗਲਤ ਹਰਕਤਾਂ ਕੀਤੀਆਂ। ਹੁਣ ਅੰਦਰ ਦੇ ਵੀ ਅਸੀਂ ਦਿਖਾ ਨਹੀਂ ਸਕਦੇ ਕੈਮਰੇ ਅੱਗੇ ਨਿਸ਼ਾਨ, ਜਿੰਨੇ ਇਹਨਾਂ ਨੇ ਨਿਸ਼ਾਨ ਪਾਏ ਸਾਡੇ।
ਇਹ ਕੁੜੀ ਨਾਲ ਸੀਗੀ ਮੇਰੀ, ਇਹ ਮੇਰੀ ਫਰੈਂਡ ਆ, ਠੀਕ ਹੈ। ਅਸੀਂ ਦੋਨੇ ਜਣੀਆਂ ਸੀਗੀਆਂ। ਉਹਨਾਂ ਨੇ ਆ ਕੇ ਗਲਤ ਹਰਕਤਾਂ ਕੀਤੀਆਂ ਉੱਥੇ ਮੈਡਮ। ਡਰਿੰਕ ਸਾਡੇ ਮੂੰਹ ਨੂੰ ਲਾ ਰਹੇ ਆ, ਠੀਕ ਹੈ। ਸਾਡੇ ਸਾਰੇ ਕੱਪੜੇ ਲਵਾ ਰਹੇ ਆ, ਕਹਿੰਦੇ ਹੋਰ ਤੇਰੇ ਕੋਲ ਕੁਛ ਹੋਣਾ, ਫੋਨ ਆ, ਠੀਕ ਹੈ। ਮੇਰੇ ਪਰਸ 'ਚ ਪੈਸੇ ਸੀਗੇ, ਉਹ ਵੀ ਫੜ ਲਏ ਉਹਨੇ, ਸਭ ਕੁਝ ਫੜ ਲਿਆ। ਉੱਤੋਂ ਮਾਰਦੇ ਮਾਰਦੇ ਨੇ ਥੱਲੇ ਲਿਆਂਦਾ, ਠੀਕ ਹੈ। ਅੰਡਰਗਰਾਊਂਡ ਰੂਮ ਉਹਨਾਂ ਦੇ, ਉੱਥੇ ਬਿਠਾ ਲਿਆ ਸਾਨੂੰ ਦੋਨਾਂ ਜਣੀਆਂ ਨੂੰ। ਮਾਲਕ ਮਕਾਨ ਉੱਠ ਕੇ ਮੈਨੂੰ ਕਹਿ ਰਿਹਾ, ਕਹਿੰਦਾ ਸੱਤ ਪਰਚੇ ਆ ਮੇਰੇ ਤੇ, ਮੈਂ ਮਲੇਰਕੋਟਲੇ ਦਾ ਬਦਮਾਸ਼ ਆ, ਕਹਿੰਦਾ ਅੱਠਵਾਂ ਤੈਨੂੰ ਮਾਰ ਕੇ ਦੇ ਦੂੰਗਾ, ਕਹਿੰਦਾ ਮੈਨੂੰ ਕੋਈ ਫਰਕ ਨਹੀਂ ਪੈਣਾ।
ਕਿੱਡੀ ਵੱਡੀ ਘਟਨਾ ਗੱਲ ਹੈਗੀ ਹੈ, ਇੱਕ ਇੱਜ਼ਤ ਲੁੱਟੀ ਗਈ ਹੈ ਨਾ। ਇਹ ਅੱਜ ਕੱਲ੍ਹ ਕਹਿੰਦੇ ਵੀ ਧੀਆਂ ਭੈਣਾਂ, ਕਹਿੰਦੇ ਨਾ ਮਾਈਆਂ ਗਾਈਆਂ, ਵੀ ਮਾਵਾਂ ਇੱਕ ਗਾਈਆਂ ਤੇ ਦੇਵੀਆਂ, ਇਹ ਦੇਵੀਆਂ ਨੇ। ਆਹ ਦੇਵੀਆਂ ਦੇਖ ਲਓ, ਅੱਜ ਥਾਣੇ ਦੇ ਵਿੱਚ ਰੋਲਦੀਆਂ ਫਿਰਦੀਆਂ। ਆਹ ਹਾ ਦੇਵੀਆਂ ਦਾ ਹਾਲ। ਤੇ ਆਹ ਕੁੜੀਆਂ ਦਾ ਕੀ ਮਤਲਬ ਸੀਗਾ ਉੱਤੇ ਸ਼ਰਾਬ ਡੋਲਣ ਦਾ? ਇਹਨਾਂ ਦਾ ਇੰਨੇ ਹਾਲ ਕਰ ਨੰਗਾ ਨਾਚ ਕਰਾਉਣਾ।
ਦੇਖੋ, ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ ਨਾ, ਇਹ ਪੰਜਾਬ ਦੇ ਨਹੀਂ, ਪੂਰੇ ਭਾਰਤ ਦੇ ਹਾਲਾਤ ਆ, ਇਹਨਾਂ ਵਿੱਚ ਸਾਡੀਆਂ ਧੀਆਂ ਭੈਣਾਂ ਸੇਫ ਨਹੀਂ ਆ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines twenty-four. ਇੱਕ ਸਵਾਲ ਸਾਰਿਆਂ ਤੋਂ, ਕੀ ਕਿਰਾਏ ਤੇ ਰਹਿਣਾ ਗੁਨਾਹ ਹੈ? ਕੀ ਕਿਰਾਏਦਾਰ ਗੁਨੇਗਾਰ ਨੇ? ਇਹ ਸਵਾਲ ਇਸ ਕਰਕੇ ਕਿਉਂਕਿ ਕੁਝ ਕਿਰਾਏਦਾਰ ਮੇਰੇ ਨਾਲ ਨੇ ਜਿਨ੍ਹਾਂ ਨਾਲ ਬਹੁਤ ਕੁਝ ਅਜਿਹਾ ਵਾਪਰ ਗਿਆ ਕਿ ਇਹਨਾਂ ਨੂੰ ਕਿਰਾਏ ਤੇ ਰਹਿਣ ਦੀ ਗੱਲ ਸੁਣ ਕੇ ਹੀ ਦੇਖੋ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ। ਕੀ ਕੁਝ ਸਹਿਣਾ ਪਿਆ, ਕੀ ਕੁਝ ਹੋਇਆ, ਆਓ ਪੁੱਛਦੇ ਹਾਂ। ਕੀ ਹੋਇਆ ਮੈਮ?
ਕਵਲਜੀਤ ਕੌਰ ਮੈਡਮ ਹੈ ਠੀਕ ਹੈ।
ਜੀ।
ਜਨਤਾ ਨਗਰ ਮੈਂ ਕਿਰਾਏ 'ਤੇ ਰਹਿੰਦੀ ਹਾਂ ਮੈਡਮ, ਚਾਰ ਨੰਬਰ ਗਲੀ ਦੇ ਵਿੱਚ, ਠੀਕ ਹੈ।
ਜੀ।
ਛੱਬੀ ਤਰੀਕ ਛੱਬੀ ਤਰੀਕ ਨੂੰ ਮੈਡਮ ਜੀ ਕਿਰਾਏਦਾਰ ਮਾਲਕ ਮਕਾਨ ਆਏ ਆ ਖਾਲੀ ਕਰਨ ਦੀ, ਕਹਿੰਦੇ ਖਾਲੀ ਕਰ ਦਿਓ ਮਕਾਨ, ਠੀਕ ਹੈ। ਅਤੇ ਨਾਲ ਆਈ ਇਹਨਾਂ ਨੂੰ ਲੈ ਕੇ ਆ ਹਰਭਜਨ ਸਿੰਘ ਜੀ ਆਈਓ, ਉਹਨਾਂ ਨੂੰ ਨਾਲ ਲੈ ਕੇ ਆਏ। ਉਹ ਨਾਲ ਸੀਗੇ ਮੌਕੇ 'ਤੇ, ਸਾਰੇ ਵੀਡੀਓ ਬਣਾ ਰਹੇ ਆ।
ਡਿਵੀਜ਼ਨ ਨੰਬਰ ਛੇ ਦੇ।
ਹਾਂਜੀ, ਆਈਓ, ਠੀਕ ਹੈ ਜੀ। ਅਤੇ ਮੌਕੇ 'ਤੇ ਸਾਰੇ ਵੀਡੀਓ ਬਣਾ ਰਹੇ ਆ, ਗੱਲ ਕਰ ਰਹੇ ਆ। ਮੈਂ ਦਰਵਾਜ਼ਾ ਖੋਲ੍ਹ ਦਿਓ, ਮੈਂ ਕਿਹਾ ਸਰ ਮੈਂ ਦਰਵਾਜ਼ਾ ਨਹੀਂ ਖੋਲ੍ਹਣਾ, ਠੀਕ ਹੈ। ਮੈਨੂੰ ਕਹਿੰਦਾ ਦਰਵਾਜ਼ਾ ਖੋਲ੍ਹ ਦੇ, ਨਹੀਂ ਤਾਂ ਮੈਂ ਤੇਰੇ 'ਤੇ ਦੋ ਪਰਚੇ ਦੇਣੇ ਆ, ਠੀਕ ਹੈ, ਦਰਵਾਜ਼ਾ ਖੋਲ੍ਹ ਦੇ, ਠੀਕ ਹੈ। ਮੈਡਮ ਅਸੀਂ ਡਰ ਗਈਆਂ, ਅਸੀਂ ਦਰਵਾਜ਼ਾ ਨਹੀਂ ਖੋਲ੍ਹਿਆ।
ਹੂੰ।
ਉਹਨਾਂ ਨੇ ਮਾਲਕ ਮਕਾਨ ਨੂੰ ਉੱਪਰੋਂ ਟਪਾਇਆ, ਬੇ ਮੌਕੇ ਦੀ ਵੀਡੀਓ, ਉਹਨਾਂ ਨੇ ਬੇਸਬਾਲ ਮਾਰੇ, ਠੀਕ ਹੈ, ਦਰਵਾਜ਼ੇ ਦਾ ਤਾਲਾ ਤੋੜਤਾ, ਅੰਦਰ ਆ ਗਏ। ਸਤਾਈ ਤਰੀਕ ਨੂੰ ਰਾਤ ਨੂੰ ਅਸੀਂ ਪੜੋਸੀ ਦੇ ਘਰੇ ਸੀਗੇ, ਠੀਕ ਹੈ। ਉੱਥੋਂ ਬਾਰਿਸ਼ ਦਾ ਟਾਈਮ ਸੀ, ਗਿਆਰਾਂ ਕੁ ਵਜੇ ਦਾ ਟਾਈਮ ਸੀ, ਅਸੀਂ ਘਰੇ ਆਈਆਂ, ਗਲੀ ਦੇ ਵਿੱਚ ਸੀਗਾ ਅਤੇ ਅਸੀਂ ਘਰੇ ਆਈਆਂ, ਅਸੀਂ ਦਰਵਾਜ਼ਾ ਖੜ੍ਹਾ, ਅੱਧਾ ਘੰਟਾ ਅਸੀਂ ਖੜ੍ਹੇ ਰਹੇ ਉੱਥੇ, ਠੀਕ ਹੈ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਇਹ ਕੁੜੀ ਨੂੰ ਮੈਂ ਕਿਹਾ ਜਾ ਵੀ ਤੂੰ ਉੱਪਰ ਹੋ ਕੇ ਦੀਦੀ ਨੂੰ ਆਵਾਜ਼ ਮਾਰ ਲਾ, ਠੀਕ ਹੈ। ਸਾਨੂੰ ਨਹੀਂ ਪਤਾ ਸੀਗਾ ਜੈਂਟਸ ਅੰਦਰ, ਵੀ ਲੇਡੀਜ਼ ਉਸ ਦਿਨ ਕੋਈ ਨਹੀਂ ਸੀਗੀ।
ਹੂੰ
ਇਹ ਕੁੜੀ ਨੇ ਜਦੋਂ ਉੱਪਰ ਅੰਦਰ ਗਈ ਆ, ਬੰਦੇ ਨੇ ਖਿੱਚ ਕੇ ਇਹਨੂੰ ਅੰਦਰ ਨੂੰ ਵਾੜ ਲਿਆ। ਮੈਂ ਨਾਲ ਹੀ ਟੱਪੀ ਆ, ਠੀਕ ਹੈ। ਅਸੀਂ ਉਹਨਾਂ ਨੂੰ ਧੱਕਾ ਦੇ ਕੇ ਆਪਣੇ ਕਮਰੇ ਉ- ਚੌਥੀ ਮੰਜ਼ਿਲ 'ਤੇ ਆਪਣੇ ਰੂਮ 'ਚ ਜਾ ਕੇ ਅੰਦਰੋਂ ਕੁੰਡਾ ਲਾ ਲਿਆ। ਉਹਨਾਂ ਨੇ ਆ ਕੇ ਬਹੁਤ ਦਰਵਾਜ਼ਾ ਖੜਕਾਇਆ, ਖੋਲ੍ਹੋ। ਮੈਂ ਕਿਹਾ ਸਰ, ਲੇਡੀਜ਼ ਅਸੀਂ ਅੰਦਰ ਦਰਵਾਜ਼ਾ ਨਹੀਂ ਖੋਲ੍ਹ ਸਕਦੇ, ਕਿ ਕੋਈ ਜੈਂਟਸ ਨਹੀਂ ਗੱਲ, ਠੀਕ ਹੈ। ਜਦੋਂ ਮੈਂ ਇੰਨੀ ਗੱਲ ਕਹੀ, ਮੈਂ ਮੌਕੇ 'ਤੇ ਵੀ ਫੋਨ ਦੀ ਵੀਡੀਓ ਬਣਾਉਣੀ ਚਾਲੂ ਕਰਤੀ। ਉਹਨੇ ਮੇਰੇ ਸਿਰ 'ਚ ਬੇਸਬਾਲ ਮਾਰ ਕੇ ਮੇਰੇ ਕੋਲ ਪਹਿਲਾਂ ਫੋਨ ਖੋਹਿਆ, ਉਹ 'ਚੋਂ ਸਾਰੀਆਂ ਵੀਡੀਓ ਡਿਲੀਟ ਮਾਰੀਆਂ, ਠੀਕ ਹੈ। ਅਤੇ ਇਹ ਕੁੜੀ ਨਾਲ ਸੀਗੀ ਮੇਰੀ, ਇਹ ਮੇਰੀ ਫਰੈਂਡ ਆ, ਠੀਕ ਹੈ। ਅਸੀਂ ਦੋਨੇ ਜਾਣੀਆਂ ਸੀਗੀਆਂ। ਉਹਨਾਂ ਨੇ ਆ ਕੇ ਗਲਤ ਹਰਕਤਾਂ ਕੀਤੀਆਂ ਇੱਥੇ ਮੈਡਮ। ਡਰਿੰਕ ਸਾਡੇ ਮੂੰਹ ਨੂੰ ਲਾ ਰਹੇ ਆ, ਠੀਕ ਹੈ। ਸਾਡੇ ਸਾਰੇ ਕੱਪੜੇ ਲਵਾ ਰਹੇ ਆ, ਕਹਿੰਦੇ ਹੋਰ ਤੇਰੇ ਕੋਲ ਕੁਛ ਹੋਣਾ, ਫੋਨ ਆ, ਠੀਕ ਹੈ। ਮੇਰੇ ਪਰਸ 'ਚ ਪੈਸੇ ਸੀਗੇ, ਉਹ ਵੀ ਫੜ ਲਏ ਉਹਨੇ, ਸਭ ਕੁਛ ਫੜ ਲਿਆ। ਉੱਤੋਂ ਮਾਰਦੇ ਮਾਰਦੇ ਨੇ ਥੱਲੇ ਲਿਆਂਦਾ, ਠੀਕ ਹੈ। ਅੰਡਰਗਰਾਊਂਡ ਰੂਮ ਉਹਨਾਂ ਦੇ, ਉੱਥੇ ਬਿਠਾ ਲਿਆ ਸਾਨੂੰ ਦੋਨਾਂ ਜਣੀਆਂ ਨੂੰ। ਬਿਠਾਉਣ ਤੋਂ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ, ਗਲੀ ਵਿੱਚੋਂ ਕਿਸੇ ਨੂੰ ਆਵਾਜ਼ ਪਈ ਆ, ਉਹਨਾਂ ਨੇ ਪੀ ਸੀ ਆਰ ਵਾਲਿਆਂ ਨੂੰ ਫੋਨ ਕੀਤਾ ਵੀ ਇਹ ਗੱਲ ਹੋਈ ਆ ਇੱਥੇ। ਪੀ ਸੀ ਆਰ ਆਈ ਆ, ਉਹਨਾਂ ਨੇ ਲੋਕ ਖੋਲ੍ਹ ਕੇ ਪੀ ਸੀ ਆਰ ਵਾਲਿਆਂ ਨੂੰ ਅੰਦਰ ਬੰਦ ਕਰ ਲਿਆ, ਠੀਕ ਹੈ। ਜਦੋਂ ਪੀ ਸੀ ਆਰ ਵਾਲੇ ਕਹਿ ਰਹੇ, ਮੈਂ ਪੀ ਸੀ ਆਰ ਵਾਲਿਆਂ ਨੂੰ ਕਹਿ ਰਹੀ, ਮੈਂ ਕਿਹਾ ਸਰ ਸਾਨੂੰ ਬਾਹਰ ਜਾਣ ਦਿੱਤਾ ਜਾਵੇ, ਠੀਕ ਹੈ। ਪੀ ਸੀ ਆਰ ਵਾਲੇ ਕਹਿੰਦਾ ਮੈਡਮ, ਮਾਲਕ ਮਕਾਨ ਬੋਲ ਰਿਹਾ, ਕਹਿੰਦਾ ਨਹੀਂ ਬਾਹਰ ਨਹੀਂ ਜਾਣਾ, ਕਹਿੰਦਾ ਤੇ ਐਸ ਐਸ ਆ ਰਹੇ ਆ, ਫਿਰ ਆਪਾਂ ਜਾਂਦੇ ਜਦੋਂ ਸਾਡੇ ਆਈਓ ਆਊਗੇ। ਆਈਓ ਆਏ, ਉਹਨਾਂ ਦੀ ਗੱਲ ਸੁਣੀ। ਮੈਨੂੰ ਕਹਿੰਦੇ ਬੀਬੀ ਮੈਂ ਤੈਨੂੰ ਕਿਹਾ ਸੀ ਨਾ ਵੀ ਉਹ ਬੰਦੇ ਤਗੜੇ ਆ, ਠੀਕ ਹੈ ਨਾ, ਵੀ ਤੂੰ ਮਕਾਨ ਖਾਲੀ ਕਰ ਦੇ, ਉਹ ਬੰਦੇ ਤਗੜੇ ਆ, ਮੈਂ ਠੀਕ ਹੈ ਨਾ, ਤੇਰੇ 'ਤੇ ਦੋ ਕੁ ਪਰਚੇ ਬਣਦੇ ਆ ਮੈਨੂੰ ਕਹਿੰਦੇ, ਠੀਕ ਹੈ। ਮਾਲਕ ਮਕਾਨ ਉੱਠ ਕੇ ਮੈਨੂੰ ਕਹਿ ਰਿਹਾ, ਕਹਿੰਦਾ ਸੱਤ ਪਰਚੇ ਆ ਮੇਰੇ 'ਤੇ, ਮੈਂ ਮਲੇਰਕੋਟਲੇ ਦਾ ਬਦਮਾਸ਼ ਆ, ਕਹਿੰਦਾ ਅੱਠਵਾਂ ਤੈਨੂੰ ਮਾਰ ਕੇ ਦੇ ਦੂੰਗਾ, ਕਹਿੰਦਾ ਮੈਨੂੰ ਕੋਈ ਫਰਕ ਨਹੀਂ ਪੈਣਾ, ਠੀਕ ਹੈ। ਅੱਠ ਪਰਚੇ ਆ ਕਹਿੰਦਾ ਮੈਂ ਤੇ ਮੈਂ ਅੱਠਵਾਂ ਲੈ ਲੂੰਗਾ ਪਰਚਾ, ਮੈਂ ਤੈਨੂੰ ਉਹ ਨਹੀਂ ਪੈਣਾ। ਸਰ ਜੀ ਮੁੜ ਕੇ ਲੈ ਕੇ ਆਏ ਸਾਨੂੰ ਇੱਥੇ ਕੰਪਲੇਂਟ, ਉਹਨਾਂ ਨੇ ਆਪਣੀ ਮਰਜ਼ੀ ਨਾਲ ਕੰਪਲੇਂਟ ਲਿਖੀ ਆ, ਠੀਕ ਹੈ। ਮੈਂ ਉਹਨਾਂ ਨੂੰ ਕਹਿ ਰਹੀ ਹਾਂ, ਮੈਂ ਕਿਹਾ ਸਰ ਸਾਡੇ ਨਾਲ ਧੱਕਾ ਹੋਇਆ, ਕੁੜੀ ਦੇ ਨਿਸ਼ਾਨ ਮੈਡਮ, ਨਿਸ਼ਾਨ ਆ ਦੰਦੀਆਂ ਦੇ, ਠੀਕ ਹੈ। ਮੈਂ ਕਿਹਾ ਸਰ ਸਾਡੇ ਨਾਲ ਧੱਕਾ ਹੋਇਆ, ਇੱਦਾਂ ਕੁਛ ਹੋਇਆ ਵੀ ਸਾਡੇ ਨਾਲ ਸਿਵਲ ਚੱਲੋ ਮੈਡੀਕਲ ਕਰਾਉਣ। ਨਹੀਂ ਗਿਆ ਕੋਈ, ਅਸੀਂ ਖੁਦ ਜਾ ਕੇ ਮੈਡੀਕਲ ਕਰਵਾਇਆ ਸਿਵਲ 'ਚ ਜਾ ਕੇ।
ਕਰਵਾ ਲਿਆ ਮੈਡੀਕਲ?
ਹਾਂਜੀ, ਠੀਕ ਹੈ।
ਮੈਡੀਕਲ 'ਚ ਆ ਗਿਆ ਸਾਰਾ ਕੁਝ?
ਮੈਡੀਕਲ ਕਰਵਾਇਆ ਅਸੀਂ ਸਿਵਲ ਜਾ ਕੇ। ਮੈਡੀਕਲ 'ਚ ਮੈਂ ਰਿਪੋਰਟ ਲੈਣ ਗਈ ਸੀ ਘਰ, ਉਹ ਕਹਿੰਦੇ ਹਰਭਜਨ ਜੀ ਆਏ ਸੀਗੇ, ਰਿਪੋਰਟ ਲੈ ਗਏ ਆ, ਠੀਕ ਹੈ। ਉਹਨਾਂ ਨੇ ਸਾਨੂੰ ਸਲਿੱਪ ਲੈ ਕੀਤੀ ਸੀ। ਮੈਡਮ ਅਸੀਂ ਇੰਨਾ ਟਾਈਮ ਉੱਥੇ ਰਹੇ ਹਾਂ, ਰਾਤ ਦਾ ਇੱਕ ਗਿਆਰਾਂ ਵਜੇ ਤੋਂ ਲੈ ਕੇ ਅਸੀਂ ਅਗਲੇ ਦਿਨ ਇੱਕ ਡੇਢ ਦੋ ਵਜੇ ਮੈਂ ਉੱਥੋਂ ਆਏ ਹਾਂ ਸਿਵਲ 'ਚੋਂ। ਕੀ ਸਾਡਾ ਮੈਡੀਕਲ ਨਹੀਂ ਹੋਇਆ? ਹੁਣ ਕਹਿੰਦੇ ਪਏ ਆ ਸਾਡਾ ਤੁਹਾਡਾ ਮੈਡੀਕਲ ਨਹੀਂ ਹੋਇਆ, ਠੀਕ ਹੈ।
ਬਟ ਮੈਡੀਕਲ ਤੁਸੀਂ ਕਰਾਇਆ ਸੀ?
ਹਾਂਜੀ ਮੈਡਮ ਜੀ।
ਤੇ ਹੋਰ ਅੱਗੇ ਕੀ ਹੋਇਆ?
ਅੱਗੇ ਕੁਛ ਨਹੀਂ, ਇਹੀ ਛੱਬੀ ਤਰੀਕ ਦੀ ਗ- ਸਤਾਈ ਤਰੀਕ ਦੀ ਗੱਲ ਆ। ਇਹਨਾਂ ਨੇ ਮਾਰ ਕੁੱਟ ਬਹੁਤ ਕੀਤੀ ਸਾਡੇ ਨਾਲ, ਠੀਕ ਆ, ਗਲਤ ਹਰਕਤਾਂ ਕੀਤੀਆਂ। ਹੁਣ ਅੰਦਰ ਦੇ ਵੀ ਅਸੀਂ ਦਿਖਾ ਨਹੀਂ ਸਕਦੇ ਕੈਮਰੇ ਅੱਗੇ ਨਿਸ਼ਾਨ, ਜਿੰਨੇ ਇਹਨਾਂ ਨੇ ਨਿਸ਼ਾਨ ਪਾਏ ਸਾਡੇ।
ਵੈਸੇ ਅ, ਕਹਾਣੀ ਆਪਾਂ ਪੂਰੀ ਸੁਣ ਚੁੱਕੇ ਹਾਂ। ਕਾਰਨ ਕੀ ਹੈ ਕਿ ਮਤਲਬ ਇੰਨਾ ਕੁਝ ਸਹਿਣਾ ਪਿਆ? ਹੋਇਆ ਕੀ ਹੈ? ਮਕਾਨ ਖਾਲੀ ਕਰਨ ਦੇ ਪਿੱਛੇ ਇੰਨਾ ਤਮਾਸ਼ਾ ਤਾਂ ਨਹੀਂ ਹੋ ਸਕਦਾ। ਕੁਝ ਪਰਸਨਲ, ਕੁਝ ਰੰਜਿਸ਼, ਕੁਝ ਹੈ?
ਨਹੀਂ ਮੈਡਮ ਜੀ,
ਸਿਰਫ ਮਕਾਨ ਖਾਲੀ ਕਰਨ।
ਕੋਈ ਨਹੀਂ, ਬਸ ਇੰਨੀ ਕੀ ਗੱਲ ਆ, ਕਹਿੰਦੇ ਮਕਾਨ ਖਾਲੀ ਕਰ ਦਿਓ। ਅਸੀਂ ਕਿਹਾ ਕਿ ਸਾਨੂੰ ਥੋੜ੍ਹੇ ਦਿਨ ਦੇਵੋ, ਚੌਥੀ ਮੰਜ਼ਿਲ 'ਤੇ ਆ, ਕਿ ਅਸੀਂ ਦੋ ਲੇਡੀਜ਼ ਆ, ਸਾਨੂੰ ਮਕਾਨ ਸਮਾਨ ਚੱਕਣਾ ਔਖਾ ਵਾ, ਕਿ ਸਾਨੂੰ ਲੱਭਣ ਦੇਵੋ, ਇੱਕ ਦੋ ਦਿਨ ਦੇ ਦਿਓ ਤੇ ਅਸੀਂ ਤੀਹ ਤਰੀਕ ਤੱਕ ਤਾਂ ਖਾਲੀ ਕਰ ਦਾਂਗੇ।
ਉਹ ਵੀ ਗੱਲ ਹੋ ਗਈ ਸੀ ਸਾਡੀ ਖਾਲੀ ਕਰਨ ਦੀ, ਤੇ ਕੋਈ ਨਹੀਂ, ਤਿੰਨ ਮਹੀਨੇ ਤੋਂ ਰਹਿ ਰਹੇ ਸੀ ਅਸੀਂ ਉੱਥੇ।
ਦੋ ਦਿਨਾਂ 'ਚ ਏਡਾ ਕਿਹੜਾ ਤੁਹਾਨੂੰ ਹੋ ਗਿਆ ਕਿ ਤੁਸੀਂ ਇੰਨੇ ਅੰਦਰ ਮੁੰਡੇ ਵਾੜ ਕੇ ਇੰਨਾ ਮਾਰ ਕੁੱਟ ਕਰਵਾਈ, ਇੰਨੇ ਗਲਤ ਹਰਕਤਾਂ ਕਰਵਾਈ।
ਬਸ ਇੰਨੀ ਕੁ ਗੱਲ। ਬਾਬਾ ਜੀ, ਇਹ ਦੇਖੋ, ਕਿਰਾਏ ਤੇ ਆਪਾਂ ਰਹਿ ਰਹੇ ਹਾਂ ਤੇ ਆਪਾਂ ਖਾਲੀ ਕਰਨ ਦਾ ਵੀ ਚਲੋ ਆਪਾਂ ਗੱਲ ਕਰ ਲਿਆ, ਸਾਰਾ ਕੁਝ ਹੈ ਸਾਹਮਣੇ, ਫਿਰ ਇਹ ਕਿਉਂ ਹੋਇਆ, ਕੀ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਤੁਹਾਨੂੰ ਪਤਾ ਹੀ ਆ ਵੀ ਮੈਂ ਕੁਲਦੀਪ ਸਿੰਘ ਜਥੇਦਾਰ ਤੇ ਰਾਜਾ ਰਾਜ ਸਿੰਘ ਤੇ ਕੁਲਵਿੰਦਰ ਸਿੰਘ ਦੀ ਰੇਨ ਦੇਣ ਦੇ ਜਿਹੜਾ ਕੰਮ ਕਰਦੇ ਹਾਂ, ਸਾਰੇ ਸੇਵਾ ਕਰਦੇ ਆ। ਪਰ ਰਾਜੇ, ਜਿਹੜੀ ਇਹ ਗੱਲ ਹੋਈ ਹੈ, ਬਹੁਤ ਘਟਨਾ ਵਾਲੀ ਗੱਲ ਹੈਗੀ ਹੈ ਵੀ ਜੇ ਉਹਨਾਂ ਨੇ ਮਕਾਨ ਮਾਲਕ ਮਕਾਨ ਨੇ ਮਕਾਨ ਖਾਲੀ ਕਰਾਉਣਾ ਹੀ ਸੀਗਾ ਤੇ ਥੋੜ੍ਹੀ ਜਿਹੀ ਮਾ ਵੀ ਤੁਸੀਂ ਰਾਤ ਨੂੰ ਬਾਰਾਂ ਵਜੇ ਘਰੇ ਕੱਢ ਦੋਗੇ, ਤੇ ਜਾਂ ਫਿਰ ਤੁਸੀਂ ਉਹਨਾਂ ਦੇ ਦੰਦੀਆਂ ਵੱਢੋਗੇ, ਤੇ ਜਾਂ ਫਿਰ ਉਹਨਾਂ ਦੇ ਉੱਤੇ ਸ਼ਰਾਬ ਡੋਲੋਗੇ, ਜਾਂ ਉਹਨਾਂ ਦੇ ਉੱਤੇ ਤੁਸੀਂ ਸਿਗਰਟਾਂ ਲਾਓਗੇ। ਇਹ ਕਿੱਡੀ ਵੱਡੀ ਘਟਨਾ ਗੱਲ ਹੈਗੀ ਹੈ। ਇੱਕ ਇੱਜ਼ਤ ਲੁੱਟੀ ਗਈ ਹੈ ਨਾ। ਇਹ ਅੱਜ ਕੱਲ੍ਹ ਕਹਿੰਦੇ ਵੀ ਧੀਆਂ ਭੈਣਾਂ, ਕਹਿੰਦੇ ਨਾ ਮਾਈਆਂ ਗਾਈਆਂ, ਵੀ ਮਾਵਾਂ ਇੱਕ ਗਾਈਆਂ ਤੇ ਦੇਵੀਆਂ, ਇਹ ਦੇਵੀਆਂ ਨੇ। ਆਹ ਦੇਵੀਆਂ ਦੇਖ ਲਓ, ਥਾਣੇ ਦੇ ਵਿੱਚ ਰੋਲਦੀਆਂ ਫਿਰਦੀਆਂ। ਆਹ ਹਾ ਦੇਵੀਆਂ ਦਾ ਹਾਲ, ਤੇ ਗਾਈਆਂ ਤੇ ਗੰਦ ਖਾਈ ਜਾਂਦੀਆਂ ਰੂੜੀਆਂ ਦੇ।
ਨਹੀਂ, ਪੁਲਿਸ ਵੀ ਨਾਲ ਹੁੰਦੀ ਹੈ, ਫਿਰ ਕਾਰਵਾਈ ਦੀ ਜਗ੍ਹਾ ਅੱਗੇ ਕਹਿ ਰਹੀ ਹੈ ਕਿ ਤਗੜੇ ਬੰਦੇ ਨੇ ਅੱਗੇ।
ਬਦਮਾਸ਼ੀ ਹੈ, ਪੁਲਿਸ ਡਰਦੀ ਪਈ ਹੈ। ਜੇ ਤਕੜੇ ਆ ਤਾਂ ਤਾਂ ਹੀ ਪੁਲਿਸ ਡਰਦੀ ਹੈ। ਹੁਣ ਇਹ ਮੈਨੂੰ ਦੱਸੋ ਵੀ ਪੀਸੀਆਰ ਵਾਲੇ ਗਏ ਅੰਦਰ, ਪੀਸੀਆਰ ਵਾਲੇ ਇਹ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਇੱਥੇ ਹੈ ਨਹੀਂ ਸੀਗੇ ਨਾ ਤੁਸੀਂ ਸੀਗੇ। ਇਹ ਕਹਿ ਰਹੇ ਵੀ ਪੀਸੀਆਰ ਵਾਲੇ ਗਏ ਆ, ਪੀਸੀਆਰ ਵਾਲਿਆਂ ਨੂੰ ਅੰਦਰ ਡੱਕ ਲਿਆ। ਕਿੱਡੇ ਤਕੜੇ ਬਦਮਾਸ਼ ਹੋਣੇ ਆ, ਜਿਹੜੀ ਪੁਲਿਸ ਨੂੰ ਵੀ ਅੰਦਰ ਡੱਕ ਲਿਆ। ਇੱਕ ਖਾਕੀ ਵਰਦੀ ਬਹੁਤ ਵੱਡੀ ਪਾਵਰ ਹੁੰਦੀ ਖਾਕੀ ਵਰਦੀ ਦੇ ਵਿੱਚ, ਕਹਿਣ ਨੂੰ ਬਹੁਤ ਤਕੜੀ ਵਰਦੀ ਹੁੰਦੀ ਆ, ਤੇ ਉਹਨਾਂ ਨੂੰ ਤਕੜੀ ਪਾਵਰ ਨੂੰ ਹੀ ਅੰਦਰ ਡੱਕ ਲਿਆ ਤੇ ਸਰਕਾਰ ਦੀ ਰਹਿ ਗਈ ਤਾਂ ਚਪੇੜ ਮਾਰਤੀ ਨਾ ਇਹਨਾਂ ਨੇ ਤਕੜੇ ਬੰਦਿਆਂ ਨੇ।
ਅੱਗੇ ਮਾਮਲਾ ਦਰਜ ਹੋਇਆ, ਥਾਣੇ ਦੇ ਬਾਹਰ ਆਪਾਂ ਖੜੇ ਹਾਂ, ਅੱਗੇ ਕੀ ਗੱਲ ਹੋ ਰਹੀ ਹੈ?
ਅਗਲੇ ਹੁਣ ਅਫਸਰ ਸਾਨੂੰ ਕੋਈ ਵੀ ਨਹੀਂ ਮਿਲਿਆਗਾ। ਅਫਸਰ ਜਿਹੜਾ ਇਹਨਾਂ ਦਾ ਪੀਏ ਜਿਹੜਾ ਬੰਦਾ ਹੈਗਾ ਅਫਸਰ ਜਿਹੜਾ, ਉਹ ਕਚਹਿਰੀਆਂ ਗਿਆ, ਤੇ ਆਪਣੇ ਜਿਹੜੇ ਵੱਡੇ ਅਫਸਰ ਆ ਉਹ ਕਿਤੇ ਕਿਤੇ ਗੋਲੀ ਗਾਲੀ ਚੱਲੀ ਉੱਥੇ ਚੱਲਿਆ, ਕਹਿੰਦੇ ਵੀ ਸ਼ਾਮ ਦਾ ਟਾਈਮ ਦਿੱਤਾ। ਹੁਣ ਦੇਖਦੇ ਅਗਲੀ ਕਾਰਵਾਈ ਕੀ ਕਰਦੇ ਆ, ਜੇ ਨਹੀਂ ਹੋਈ ਤਾਂ ਫਿਰ ਵੱਡੇ ਅਫਸਰ ਤਾਂ ਬੈਠੇ ਹੈਗੇ ਆ, ਬਾਕੀ ਸਾਡੇ ਬਾਬਾ ਜੀ ਦੱਸਣਗੇ ਗੱਲਬਾਤ।
ਜੀ ਬਾਬਾ ਜੀ, ਦੱਸੋ ਕੀ ਕਹਾਣੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡੇ ਕੋਲ ਜਿਹੜੀ ਕੰਪਲੇਂਟ ਪਹੁੰਚੀ ਆ, ਅਸੀਂ ਬਗੈਰ ਕੰਪਲੇਂਟ, ਜਿੱਦਾਂ ਕਿ ਥਾਣੇ ਦੇ ਵਿੱਚ ਤੁਸੀਂ ਕੰਪਲੇਂਟ ਕਰਾਉਂਦੇ ਹੋ, ਤੁਸੀਂ ਸੀਪੀ ਸਾਹਿਬ ਦੇ ਦਫ਼- ਦਫ਼ਤਰ ਜਾਂਦੇ ਹੋ ਤਾਂ ਕੰਪਲੇਂਟ ਬਣਾ ਕੇ ਦੇ ਕੇ ਜਾਂਦੇ ਹੋ, ਉਹ ਸਾਡੇ ਕੋਲ ਵੀ ਇਹ ਕੰਪਲੇਂਟ ਆਉਂਦੀ। ਅਸੀਂ ਬਗੈਰ ਕੰਪਲੇਂਟ ਤੋਂ ਅਸੀਂ ਵਿਹਲੇ ਨਹੀਂ ਆ। ਸਾਨੂੰ ਵਿਹਲੇ ਕਹਿੰਦੇ ਨੇ, ਅਸੀਂ ਵਿਹਲੇ ਫਿਰਦੇ ਆ, ਅਸੀਂ ਵਿਹਲੇ ਨਹੀਂ ਆ।
ਬਿਲਕੁਲ।
ਸਾਡੇ ਕੋਲ ਕੰਪਲੇਂਟ ਆਈ ਹੈ, ਅਸੀਂ ਕੰਪਲੇਂਟ ਦੇ ਆਧਾਰ 'ਤੇ ਕਾਨੂੰਨੀ, ਜਿਹਦਾ ਕਾਨੂੰਨ ਕਰਦਾ ਕੰਮ, ਇਹਦਾ ਅਸੀਂ ਵੀ ਕਰਦੇ ਹਾਂ।
ਉਹ ਸਾਡਾ ਜਿਹੜਾ ਧੀਆਂ ਦੇ ਨਾਲ ਜਿਹੜਾ ਜ਼ੁਲਮ ਹੋਇਆ, ਧੀਆਂ ਦੇ ਨਾਲ ਜਿਹੜਾ ਧੱਕਾ ਕੀਤਾ ਗਿਆ, ਧੀਆਂ ਦੇ ਨਾਲ ਜੋ ਵੀ ਬੇਰਹਿਮੀ ਨਾਲ ਇਹਨਾਂ ਦੇ ਜਿਸਮ ਤੇ ਵੀ ਖੇਡਿਆ ਗਿਆ, ਇਹਨਾਂ ਦੇ ਮੂੰਹ ਤੇ ਸ਼ਰਾਬ ਵੀ ਡੋਲੀ ਗਈ, ਸ਼ਰਾਬ ਤੇ ਬੀੜੀਆਂ ਸਿਗਰਟਾਂ ਵੀ ਇਹਨਾਂ ਦੇ ਮੂੰਹ ਤੇ ਬਾਲ ਕੇ ਧੱਕੇ ਨਾਲ ਨੰਗਾ ਨਾਚ ਕਰਾਇਆ ਗਿਆ। ਉਹ ਛੇ ਦਰਿੰਦਿਆਂ ਨੇ ਇਹਨਾਂ ਕੁੜੀਆਂ ਦੇ ਉੱਤੇ ਨੰਗਾ ਨਾਚ ਕੀਤਾ, ਜੋ ਵੀ ਗੁੰਡਾਗਰਦੀ ਆਪਣੀ ਯਾਨੀ ਕਿ ਬੇਹੋਸ਼ੀ ਵਾਲਾ ਕੰਮ ਕੀਤਾ ਵੀ ਇਹਨਾਂ ਨੂੰ ਕੋਈ ਡਰ ਨਹੀਂ ਸੀਗਾ।
ਬਾਬਾ ਜੀ, ਕ- ਕਾਨੂੰਨ ਜੋ ਹੈ ਸਬੂਤ ਮੰਗਦੀ ਹੈ। ਦੇਖੋ, ਸਬੂਤ ਕੁਝ ਹੈ, ਵੀਡੀਓ ਤਾਂ ਉਹ ਡਿਲੀਟ ਕਰਾ ਰਹੇ। ਉਸ ਤੋਂ ਇਲਾਵਾ ਮੈਡੀਕਲ ਵੀਡੀਓ ਹੈਗੀ?
ਨਹੀਂ, ਵੀਡੀਓ ਹੈਗੀ ਮੈਡਮ, ਵੀਡੀਓ ਹੈਗੀ ਮੈਡਮ।
ਵੀਡੀਓ ਹੈਗਾ, ਪ੍ਰੂਫ ਹੈਗਾ ਸਾਡੇ ਕੋਲ, ਦੰਦੀਆਂ ਵੱਢੀਆਂ ਦੀਆਂ ਨਿਸ਼ਾਨਾਂ ਦੀਆਂ ਉਹ ਵੀਡੀਓ ਪਈਆਂ, ਫੋਟੋਆਂ ਪਈਆਂ ਹੋਈਆਂ ਨੇ।
ਹੈਗੀ ਹੈ ਵੀਡੀਓ
ਉਹ ਤੁਹਾਨੂੰ ਸਾਰਾ ਸਬੂਤ ਮਿਲ ਜਾਏਗਾ।
ਜੀ।
ਹੋਰ ਕਿਹੜਾ ਸਬੂਤ ਪੁਲਿਸ ਮੰਗਦੀ ਆ? ਪੁਲਿਸ ਨੂੰ ਹੋਰ ਕਿਹੜਾ ਸਬੂਤ ਚਾਹੀਦਾ? ਪਹਿਲਾਂ ਕਿਹੜੇ ਸਬੂਤ ਹੁੰਦੇ ਸੀ? ਪਹਿਲਾਂ ਕਿਹੜੀਆਂ ਵੀਡੀਓ ਹੁੰਦੀਆਂ ਸੀਗੀਆਂ? ਪਹਿਲਾਂ ਲੋਕੀ ਜ਼ਬਾਨ ਨਾਲ ਹੀ ਗੱਲ ਕਰਦੇ ਸੀ। ਕੀ ਗੱਲ, ਉਹ ਜ਼ਬਾਨਾਂ ਹੁਣ ਨਹੀਂ ਰਹੀਆਂ? ਕੀ ਗੱਲ, ਉਹ ਧਰਮ ਨਹੀਂ ਰਿਹਾ?
ਜੇ ਜ਼ੁਬਾਨ ਜ਼ੁਬਾਨ ਤੇ ਧਰਮ ਉਹ ਰਹਿੰਦਾ ਤੇ ਆ ਕੁਛ ਤਾਂ ਸਾਹਮਣੇ ਹੀ ਹੈ ਨਾ। ਇਹ ਤਾਂ ਨਹੀਂ ਹੁੰਦਾ, ਨੰਗਾ ਨਾਚ ਤਾਂ ਨਹੀਂ ਹੁੰਦਾ।
ਨਹੀਂ ਤੇ ਇਹਨਾਂ ਨੂੰ ਇਹ ਇਹਨਾਂ ਨੂੰ ਇਹ ਤਾਂ ਪਤਾ ਨਾ ਵੀ ਇੱਕ ਪਾਸੇ ਕੰਧਾਂ ਤੇ, ਪੁਲਾਂ ਤੇ, ਫਲਾਈ ਓਵਰਾਂ ਤੇ ਇਹ ਤਾਂ ਲਿਖ ਲੈਂਦੇ ਆ ਨਾ ਕਿ ਬੱਚੀ ਬਚਾਓ ਤੇ ਬੱਚੀ ਪੜ੍ਹਾਓ। ਆ ਕਿਹੜੇ ਟੱਕਾਂ ਟੁੱਕਾਂ ਸਾਰੇ ਲਿਖਿਆ ਹੋਣਾ, ਪੜ੍ਹਦੇ ਹੋ ਨਾ? ਕੌਣ ਬਚਾਉਂਦਾ? ਖਾਲੀ ਲਿਖਣਾ ਹੀ ਜਾਣਦੇ ਆ।
ਅੱਜ ਕੱਲ੍ਹ ਤਾਂ ਇੱਜ਼ਤਾਂ ਲੁੱਟੋ, ਇੱਜ਼ਤਾਂ ਲੁੱਟੋ, ਇੱਜ਼ਤਾਂ ਬਚਾਓ ਨਹੀਂ, ਇੱਜ਼ਤਾਂ ਲੁੱਟਦੇ ਅੱਜ ਕੱਲ੍ਹ ਧੀਆਂ ਭੈਣਾਂ ਦੀਆਂ।
ਸੋ
ਦੱਸ ਇਹਨਾਂ ਦਾ ਕੀ ਕਸੂਰ ਸੀਗਾ? ਇੱਕ ਕਿਰਾਏ ਤੇ ਰਹਿ ਕੇ, ਕਿਰਾਏ ਤੇ ਰਹਿੰਦੀਆਂ ਸੀਗੀਆਂ। ਵੀ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਿੱਡੇ ਕੁ ਵੱਡੇ ਬਦਮਾਸ਼ ਹੋ ਵੀ ਜਿਹੜੇ ਤੁਸੀਂ ਐਡੇ ਵੱਡੇ ਬਦਮਾਸ਼ ਹੋ ਤੇ ਕਿ ਇੱਕ ਬੰਦੇ ਤਕੜੇ ਬੰਦੇ ਨਾਲ ਉਹ ਵਿਚਾਰੀਆਂ ਕੁੜੀਆਂ ਨਾਲ ਕੀ ਪੰਗਾ ਲੈਣੀਆਂ। ਕਹਿੰਦੇ ਜਨਾਨੀ ਦੇ ਕਹਿੰਦੇ ਚਪੇੜ ਮਾਰ ਲਈ ਤੇ ਕੰਧ ਦੀ ਚਪੇੜ ਮਾਰ ਲਈ ਇੱਕ ਬਰੋਬਰ ਹੈ। ਤੇ ਆਹ ਕੁੜੀਆਂ ਦਾ ਕੀ ਮਤਲਬ ਸੀਗਾ ਉੱਤੇ ਸ਼ਰਾਬ ਡੋਲਣ ਦਾ, ਇਹਨਾਂ ਦਾ ਇੰਨੇ ਹਾਲ ਕਰ ਨੰਗਾ ਨਾਚ ਕਰਾਉਣ?
ਦੇਖੋ, ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ ਨਾ, ਇਹ ਪੰਜਾਬ ਦੇ ਨਹੀਂ, ਪੂਰੇ ਭਾਰਤ ਦੇ ਹਾਲਾਤ ਆ, ਜਿਨ੍ਹਾਂ ਵਿੱਚ ਸਾਡੀਆਂ ਧੀਆਂ ਭੈਣਾਂ ਸੇਫ ਨਹੀਂ ਆ।
ਨਹੀਂ ਹੈਗੀ।
ਜੇ ਇਹ ਇਹ ਭੈਣਾਂ ਆਰਕੈਸਟਰਾ ਦਾ ਕੰਮ ਕਰਦੀਆਂ ਨੇ, ਤੁਸੀਂ ਵੀ ਕੰਮ ਕਰਦੇ ਹੋ, ਇਹ ਇਹ ਕੰਮ ਆਰਕੈਸਟਰਾ ਨਾਲੋਂ ਵੀ ਭੈੜਾ ਜਿਹੜਾ ਤੁਹਾਡਾ ਕੰਮ ਹੈ ਕਿ ਨਹੀਂ? ਕਿੰਨਾ ਕੁਝ ਸੁਣਨਾ ਪੈਂਦਾ, ਕਿੰਨਾ ਕੁਝ ਬਰਦਾਸ਼ਤ ਕਰਨਾ ਪੈਂਦਾ ਆ, ਕਰਨਾ ਪੈਂਦਾ
ਕਿਵੇਂ?
ਕਿੰਨਾ ਜਾਣਾ ਪੈਂਦਾ।
ਨਾ।
ਨਹੀਂ, ਦੇਖੋ, ਕੰਮ ਤਾਂ ਕੰਮ ਹੈ, ਭਾਵੇਂ ਜੋ ਮਰਜ਼ੀ ਕੰਮ ਹੋਵੇ ਕੰਮ।
ਭਾਈ ਚੋਰੀ ਤਾਂ ਨਹੀਂ ਕੀਤੀਆਂ ਨੇ, ਕੋਈ ਜਿਸਮ ਫਰੋਸ਼ੀ ਤਾਂ ਨਹੀਂ ਕਰਦੀਆਂ, ਕੋਈ ਧੰਦਾ ਤਾਂ ਨਹੀਂ ਕਰਦੀਆਂ।
ਬਿਲਕੁਲ
ਕੋਈ ਭੈਣ ਚੌਂਕੇ ਬਰਤਨ ਦਾ ਕੰਮ ਕਰਦੀ ਆ, ਕੋਈ ਮੈਡੀਕਲ ਤੇ ਜਾ ਕੰਮ ਕਰਦੀ ਆ, ਕੋਈ ਝਾੜੂ ਝਾੜੂ ਪੋਚਾ ਲਾਉਂਦੀਆਂ ਨੇ। ਕੀ ਗੱਲ, ਉਹ ਗੰਦੀਆਂ ਹੁੰਦੀਆਂ ਨੇ?
ਨਹੀਂ, ਜਨਾਨੀ ਗੰਦੀ ਕਿਵੇਂ ਹੋ ਸਕਦੀ ਹੈ? ਬੰਦਾ ਵੀ ਤਾਂ ਉਧਰੋਂ ਹੀ ਨਿਕਲਦਾ ਹੈ ਨਾ।
ਤੇ ਲੋਕਾਂ ਦੀ ਨਜ਼ਰਾਂ ਵਿੱਚ ਗੰਦੀਆਂ ਨਜ਼ਰ ਆਉਂਦੀਆਂ ਨੇ। ਅਸੀਂ ਇਸ ਚੀਜ਼ ਨੂੰ ਸਾਬਤ ਕਰਨਾ ਚਾਹੁੰਦੇ ਕਿ ਇੱਕ ਪਾਸੇ ਤੁਸੀਂ ਧੀਆਂ ਭੈਣਾਂ ਕਹਿੰਦੇ ਆ ਕਿ ਧੀਆਂ ਭੈਣਾਂ ਬਚਾਓ, ਇੱਕ ਪਾਸੇ ਕਹਿੰਦੇ ਸਵੱਛ ਭਾਰਤ ਆ, ਇੱਕ ਪਾਸੇ ਗਊ ਹਮਾਰੀ ਮਾਤਾ ਹੈ, ਪਰ ਇਹ ਗਊਆਂ ਉਹ ਵੀ ਸੜਕਾਂ ਤੇ ਰੂੜੀਆਂ ਦੇ ਗੰਦ ਖਾਂਦੀਆਂ ਫਿਰਦੀਆਂ ਨੇ। ਜਿਨ੍ਹਾਂ ਦੀ ਆਪਾਂ ਸੇਵਾ ਕਰਦੇ ਹਾਂ, ਜਦੋਂ ਆਪਾਂ ਲੋੜ ਹੁੰਦੀ ਆ, ਉਹਦੇ ਨਾਲ ਆਪਾਂ ਉਹਦੀ ਪੂਜਾ ਕਰਦੇ ਹਾਂ।
ਪਰ ਅ, ਬਾਬਾ ਜੀ, ਇਸ ਟਾਈਮ ਆਪਾਂ ਥਾਣੇ 'ਚ ਖੜੇ ਹਾਂ। ਮੈਨੂੰ ਜਿੱਥੇ ਤੱਕ ਪਤਾ ਕਿ ਸ਼ਿਕਾਇਤ ਲੈ ਕੇ ਤੁਸੀਂ ਘੁੰਮ ਰਹੇ ਹੋ, ਕਿੱਥੇ ਕੁ ਸੁਣਵਾਈ ਹੋਈ ਹੈ? ਕਿਉਂਕਿ ਇਹ ਪੱਚੀ, ਛੱਬੀ, ਸਤਾਈ ਤਰੀਕ ਨਿਕਲ ਗਈ ਹੈ ਨਾ, ਅੱਗੇ ਤਾਂ ਜੋ ਹੋ ਗਿਆ ਸੋ ਹੋ ਗਿਆ। ਮੈਡੀਕਲ ਦੀ ਰਿਪੋਰਟ ਤੱਕ ਅਗਲੀ ਕਹਿ ਰਹੀ ਹੈ ਕਿ ਕਰਾਈ ਹੈ ਮੈਡੀਕਲ ਰਿਪੋਰਟ ਵੀ ਨਹੀਂ ਆਈ, ਤੇ ਫਿਰ ਅੱਗੇ ਕਿਵੇਂ ਕੀ ਕਰੋਗੇ?
ਦੇਖੋ, ਅੱਜ ਤਾਂ ਅਸੀਂ ਆਏ ਗਏ ਥਾਣੇ 'ਚ, ਮੈਂ ਪਹਿਲੇ ਦਿਨ ਥਾਣੇ 'ਚ ਆਇਆ, ਮੇਰੇ ਕੋਲ ਕੰਪਲੇਂਟ ਆਈ, ਮੈਂ ਥਾਣੇ ਆਇਆ।
ਹੂੰ
ਹੁਣ ਇਹਨਾਂ ਨੇ ਸ਼ਾਮ ਦਾ ਟਾਈਮ ਦਿੱਤਾ। ਦੇਖੋ ਜੀ, ਅਸੀਂ ਹੁਣ ਬਾਰ-ਬਾਰ ਗੇੜੇ ਨਹੀਂ ਮਾਰਨੇ, ਅਸੀਂ ਗੇੜੇ ਨਹੀਂ ਮਾਰਨੇ। ਹੁਣ ਇਹ ਗੇੜੇ ਮਾਰਨਗੇ, ਅਸੀਂ ਨਹੀਂ ਗੇੜਾ ਮਾਰਨਾ। ਅਸੀਂ ਜਿੱਥੇ ਪਹੁੰਚਣਾ, ਅਸੀਂ ਉੱਥੇ ਹੁਣ ਪਹੁੰਚ ਜਾਣਾ। ਸਾਡੀ ਹੱਦ
ਪਰ ਬੱਚੀਆਂ ਸੇਫ ਕਿੱਥੇ ਹੋਣਗੀਆਂ ਹੁਣ, ਰਹਿਣਗੀਆਂ ਕਿੱਥੇ, ਤੁਹਾਡੀ ਨਿਗਰਾਨੀ 'ਚ?
ਨਹੀਂ ਜੀ, ਹੁਣ ਇਹਨਾਂ ਦੇ ਇਹਦੇ ਘਰ 'ਚ ਹੀ ਪਹੁੰਚਾਵਾਂਗੇ। ਇਹਦਾ ਹੁਣ ਸ਼ਾਮ ਨੂੰ ਦੇਖਦੇ ਵੀ ਕੀ ਕਰਦੇ ਆ। ਅੱਜ ਦੀ ਸ਼ਾਮ ਦਾ ਜਿਹੜਾ ਟਾਈਮ ਆ, ਐਸ ਐਚ ਓ ਸਾਹਿਬ ਨੇ ਜਿਹੜਾ ਟਾਈਮ ਦਿੱਤਾ ਆ, ਆਈਓ ਸਾਹਿਬ ਨੇ, ਪੰਜ ਵਜੇ ਲੈ ਕੇ ਪੰਜ ਵਜੇ ਮਿਲਾਂਗੇ। ਉਹ ਤੋਂ ਬਾਅਦ ਜਿਹੜੀ ਵੀ ਕਾਰਵਾਈ ਆ, ਅਗਰ ਨਾ ਹੋਈ, ਫਿਰ ਆਪਣੇ ਹਿਸਾਬ ਨਾਲ ਜਿਹੜੀ ਕਾਰਵਾਈ ਆ, ਫਿਰ ਨਿਹੰਗ ਸਿੰਘ ਜਥੇਬੰਦੀਆਂ ਵਿਹਲੀਆਂ ਨਹੀਂ ਤਾਂ ਖੁੰਡਾ ਖੜਕਾ ਕੇ ਕਿ ਆਪਣੀ ਫਿਰ ਆਪਣਾ ਕਾਨੂੰਨ ਵਿਖਾਉਣਗੇ ਵੀ ਇਹ ਕਾਨੂੰਨ ਨਿਹੰਗ ਸਿੰਘਾਂ ਦਾ ਕੀ ਹੁੰਦਾ। ਫਿਰ ਪੁੱਠਾ ਟੰਗ ਕੇ ਕਰਦੀਆਂ। ਤੇ ਜਿਹੜਾ ਅਸੀਂ ਲੱਭ ਲਾਂਗੇ, ਜਿਹੜਾ ਬਦਮਾਸ਼ ਆ, ਜਿਹੜੇ ਬਦਮਾਸ਼ਾਂ ਨੇ ਇਹਨਾਂ ਨਾਲ ਗੁੰਡਾਗਰਦੀ ਕੀਤੀ, ਉਹ ਅਸੀਂ ਆਪ ਹੀ ਲੱਭ ਲਾਂਗੇ। ਫਿਰ ਲੱਭ ਕੇ ਫਿਰ ਇਹਨੂੰ ਇਨਸਾਫ ਦਿਵਾਵਾਂਗੇ।
ਜੀ। ਜੀ, ਇੰਤਜ਼ਾਰ ਸ਼ਾਮ ਤੱਕ ਦਾ, ਦੇਖਦੇ ਹਾਂ ਮਾਮਲੇ 'ਚ ਕੀ ਕਾਰਵਾਈ ਹੁੰਦੀ ਹੈ। ਔਰ ਤੁਹਾਡਾ ਕੀ ਕਹਿਣਾ, ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ Headlines twenty-four.
ਸਰ, ਦੋ ਕੁੜੀਆਂ ਦਾ ਮਾਮਲਾ ਆਇਆ ਸੀ ਅੱਜ ਕਿ ਮਕਾਨ ਮਾਲਕ ਵੱਲੋਂ ਧੱਕਾ ਕੀਤਾ ਜਾ ਰਿਹਾ ਵਾ ਤੇ ਰੇਪ ਦਾ ਵੀ ਮਾਮਲਾ ਹੈਗਾ ਵਾ। ਇਸ ਬਾਰੇ ਸਰ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਉਹ ਆ ਕੇ ਹੁਣ ਕੰਪਲੇਨ ਆਪਣਾ ਬਿਆਨ ਲਿਖਾਉਣਗੇ। ਅੱਜ ਵੀ ਕੀਤੇ, ਹੁਣ ਸਵੇਰੇ ਆਉਣਾ ਉਹਨਾਂ ਨੂੰ, ਸਵੇਰੇ ਲਿਖਾਵਾਂਗੇ ਬਿਆਨ।
ਸਰ, ਅੱਜ ਸਵੇਰੇ ਕੋਈ ਲੜਕੀਆਂ ਆਈ ਸੀ ਉੱਥੇ ਥਾਣੇ।
ਆਈਆਂ ਸੀਗੀਆਂ, ਉਦੋਂ ਜਿਹੜਾ ਆਈਓ ਸੀਗਾ ਨਹੀਂ, ਉਹਨਾਂ ਨੂੰ ਬੁਲਾਇਆ ਬਾਅਦ ਚ, ਉਹ ਕਹਿੰਦੇ ਵੀ ਅਸੀਂ ਹੁਣ ਤਾਂ ਚਲੇ ਗਏ ਹਾਂ, ਕੱਲ੍ਹ ਸਵੇਰੇ ਆ ਜਾਵਾਂਗੇ। ਮੈਂ ਕੱਲ੍ਹ ਸਵੇਰੇ ਆ ਜਾਓ। ਅਜੇ ਤਾਂ ਪਿਛਲੇ ਚਾਰ ਪੰਜ ਦਿਨਾਂ ਤੋਂ ਰੋਜ਼ ਹੀ ਬੁਲਾ ਰਹੇ ਇਹਨਾਂ ਨੂੰ।
ਅੱਛਾ ਜੀ।